ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਸਵੇਰੇ ਵੀ ਇੱਕ ਵੀਡੀਓ ਲਾਈਵ ਵੀ ਕੀਤਾ ਸੀ, ਇੱਕ ਵੀਡੀਓ ਪਾਈ ਸੀ। ਅੱਜ ਤੁਹਾਨੂੰ ਸਾਰੀ ਵਿਸਤਾਰ ਪੂਰਵਕ ਗੱਲ ਦੱਸਣ ਜਾ ਰਹੇ ਹਾਂ ਕਿ ਸਾਨੂੰ ਕੱਲ ਰਾਤ ਹੀ ਫੋਨ ਆਇਆ ਸਾਡੇ ਹਰਦੀਪ ਸਿੰਘ ਵੀਰ ਦਾ, ਹੋਰ ਇੱਕ ਦੋ ਫੋਨ ਆਏ ਲੱਗ ਛਾਗੇ ਪਿੰਡਾਂ ਚੋਂ, ਕਿਉਂ ਵੀਰ ਕਿੱਥੇ ਸੀ ਆ, ਤੇ ਸਾਨੂੰ ਫੋਨ ਆਏ ਕਿ ਜੰਡਿਆਲੇ beadbi ਹੋਈ ਆ, ਤੇ ਹੋਈ ਆ ਜੀ 28 ਤਰੀਕ ਦੀ ਜੀ, 28 ਲੰਘ ਚੁੱਕੀ ਆ ਤੇ ਅੱਜ ਕਿੰਨੀ ਤਰੀਕ ਹੈ ਜੀ?
ਅੱਜ 14 ਤਰੀਕ ਹੈ ਜੀ।
14 ਤਰੀਕ ਹੋ ਗਈ ਜੀ ਅੱਜ। Gurudwara sahib ਦੀ ਜਿਹੜੇ ਇੱਕ ਉਹ ਕੀ ਬਲਰਾਜ ਸਿੰਘ ਤੇ ਉਹਦੇ ਸਾਥੀ, ਇੱਕ ਬਲਰਾਜ ਸਿੰਘ ਕੋਈ ਹੈਗਾ ਆ, ਅੱਛਾ, ਤੇ ਇਹ ਦੋ ਚਾਰ ਬੰਦੇ ਜਾ ਕੇ ਇੱਕ ਰਪਟ ਲਿਖਾਉਂਦੇ ਆ ਜੀ ਦੂਏ ਦਿਨ ਕਿ ਸਾਡੇ Gurudwara sahib ਚੋਰੀ ਕਰਨ ਲਈ ਇੱਕ ਭਈਆ ਵੜਿਆ ਜਿਹਨੇ ਰਸੋਈ ਦਾ ਸਾਰਾ ਸਮਾਨ ਖਿਲਾਰਤਾ। ਉਹ ਰਿਪੋਰਟ ਲਿਖਤੀ ਜਾਂਦੀ ਆ। ਉਸ ਤੋਂ ਬਾਅਦ ਪਿੰਡ ਦਾ ਸਰਪੰਚ ਤੇ ਇੱਕ ਹੋਰ ਮੋਹਤਬਰ ਵੀਰ ਜੀ ਇੱਥੋਂ ਉਸ ਭਈਏ ਨੂੰ ਫੜਾ ਦਿੰਦੇ ਆ, ਤੇ ਸ਼ਾਮ ਨੂੰ ਉਹੀ ਜਿਹੜੇ ਬੰਦਿਆਂ ਵੱਲੋਂ FIR ਦਰਜ ਕਰਾਈ ਜਾਂਦੀ ਆ, ਉਹ ਰਿਪੋਰਟ ਕਰਾਈ ਜਾਂਦੀ ਆ, ਉਹੀ ਬਲਰਾਜ ਸਿੰਘ ਹੁਣੀ ਜਾ ਕੇ ਉਹਨੂੰ ਛੁਡਾ ਲਿਆਉਂਦੇ ਆ।
ਪੱਤੀ ਮੋਹਨਪੁਰੀਆਂ ਕਹਿ ਦਿੰਦੇ।
ਪੱਤੀ ਮੋਹਨ ਕੇ ਨਾ, ਮੋਹਨਪੁਰੀਆਂ ਤੋਂ ਜਿਹੜੇ ਬਲਰਾਜ ਸਿੰਘ ਜੀ ਹੈਗੇ ਆ, ਇਹ ਰਪਟ ਦਿੰਦੇ ਵੀ ਆ ਤੇ ਛਡਾਉਂਦੇ ਵੀ ਆਪ ਆ।
ਪੱਤੀ ਮੋਹਨਪੁਰੀਆਂ ਤੋਂ,
ਤੇ ਇਹਨਾਂ ਨੂੰ ਪਤਾ ਸੀ beadbi ਹੋਈ ਆ, ਵੀਡੀਓ ਦੇਖ ਚੁੱਕੇ ਸੀਗੇ। ਇਹਦੇ ਸਰਪੰਚ ਸਾਹਿਬ ਦੀ ਲਾਈਵ ਦੇ ਵਿੱਚ ਸਾਰਾ ਕੁਝ ਮੰਨਿਆ ਕਿ ਸਾਨੂੰ ਪਤਾ ਸੀ ਜੀ beadbi ਹੋਈ ਆ ਤੇ ਅਸੀਂ ਬੰਦੇ ਫੜਾਤੇ। ਪਰ ਬਾਅਦ ਵਿੱਚ ਜਦੋਂ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਸਾਰੀ ਗੱਲਬਾਤ ਕੀਤੀ, ਉਹਨਾਂ ਕੋਲ ਪੁੱਛਿਆ, ਕਿਉਂਕਿ ਬਹੁਤ ਚੱਕਰ ਪਾਇਆ ਜਾ ਰਿਹਾ ਸੀ ਕਿ ਕਿਹੜੇ ਬੰਦੇ ਨੇ ਛਡਾਇਆ, ਕਿਹਨੇ ਫੜਾਇਆ। ਬਹੁਤ ਜੱਦੋ ਜਹਿਦ ਤੋਂ ਬਾਅਦ, ਰੌਲੇ ਗੋਲੇ ਤੋਂ ਬਾਅਦ ਇਹ ਥਾਣੇਦਾਰ ਸਾਹਿਬ ਤੋਂ ਇਹ ਪਤਾ ਲੱਗਾ, ਐਸਆਈ ਸਾਹਿਬ ਤੋਂ, ਫੜਾਉਣ ਵਾਲਾ ਵੀ ਬਲਰਾਜ ਸਿੰਘ ਸੀ ਤੇ ਛਡਾਉਣ ਵਾਲਾ ਵੀ ਬਲਰਾਜ ਸਿੰਘ ਸੀ। ਤੇ ਇਹਨਾਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਭ ਤੋਂ ਵੱਡੇ ਦੋਸ਼ੀ ਉਹ ਲੋਕ ਆ ਜਿਨ੍ਹਾਂ ਨੇ ਆਪ ਹੀ ਫੜਾਇਆ, ਝੂਠੀ ਰਪਟ ਬਣਾਈ, ਲਿਖਾਈ ਗਈ, ਗਲਤ ਇਤਲਾਹ ਦਿੱਤੀ ਗਈ ਪੁਲਿਸ ਪ੍ਰਸ਼ਾਸਨ ਨੂੰ। ਤੇ ਉਸ ਤੋਂ ਬਾਅਦ ਗੁਰੂ ਘਰ ਦਾ DVR ਸੀ, ਉਹਨੂੰ ਵੀ ਉੱਥੋਂ ਉਹਦੇ ਵਿੱਚੋਂ ਵੀਡੀਓ ਡਿਲੀਟ ਕੀਤੀਆਂ ਗਈਆਂ। ਜਿਹੜੀ ਆ ਵੀਡੀਓ ਸਾਡੇ ਕੋਲ ਤੁਸੀਂ ਸਕਰੀਨ ਤੇ ਚੱਲਦੀ ਦੇਖ ਰਹੇ ਹੋ, ਇਸੇ ਗੁਰੂ ਘਰ ਦੀ 28 ਤਰੀਕ ਦੀ ਵੀਡੀਓ ਆ। ਇਹ ਸ਼ਖਸ ਆਉਂਦਾ ਆ ਅੰਦਰ, ਇਹ ਸ਼ਖਸ ਗੁਰੂ ਸਾਹਿਬ ਦੇ ਉੱਪਰ ਦੀ ਘੁੰਮ ਕੇ ਬਿਲਕੁਲ ਮੂਹਰੇ ਬਾਥਰੂਮ ਕਰਦਾ ਆ। ਉਸ ਤੋਂ ਬਾਅਦ ਉਹਨਾਂ ਹੱਥਾਂ ਨਾਲ ਹੀ ਰੁਮਾਲਾ ਸਾਹਿਬ ਵੀ ਚੱਕੇ ਜਾਂਦੇ ਆ। ਇਹ ਪਤਾ ਨਹੀਂ ਕਿਸ ਗੁਰੂ ਕੇ ਸਿੱਖ ਨੇ ਇਹ ਵੀਡੀਓ ਕਿਸੇ ਤਰ੍ਹਾਂ ਵੀ ਜਿਹੜੀ ਵਾਇਰਲ ਕੀਤੀ ਆ, ਤੇ ਬਹੁਤ ਬਹੁਤ ਧੰਨਵਾਦ ਹੈ, ਮਹਾਰਾਜ ਨੇ ਕਲਾ ਵਰਤਾਈ ਆ। ਜਿਸ ਹਿਸਾਬ ਦੇ ਨਾਲ ਗੁਰੂ ਘਰ ਦੀ ਕਮੇਟੀ ਨੇ ਸਾਰੀਆਂ ਵੀਡੀਓ ਡਿਲੀਟ ਕੀਤੀਆਂ, ਵੱਡੇ ਦੋਸ਼ੀ ਆ। ਹੋ ਸਕਦਾ ਉਹਨੇ ਆਪ ਇਹ ਸਾਰਾ ਕੰਮ ਕਰਾਇਆ ਹੋਵੇ, ਜਾਂ ਕੋਈ ਪਹਿਲੀ ਕਮੇਟੀ ਜਿਨ੍ਹਾਂ ਤੇ ਅੱਗੇ ਵੀ ਇਹ ਦੋਸ਼ ਲੱਗੇ ਆ ਕਿ ਉੱਥੇ ਉਦੋਂ ਉਹਨਾਂ ਦੇ ਵੇਲੇ ਵੀ ਇਸੇ ਤਰ੍ਹਾਂ ਨਿਸ਼ਾਨ ਸਾਹਿਬ ਦੀ beadbi ਹੋਈ ਸੀ ਜਾਂ ਉਹਨਾਂ ਨੇ ਕਰਾਇਆ। ਜੋ ਅੱਜ ਇਹ ਸਾਰਾ ਵਰਤਾਰਾ ਦੇਖਿਆ, ਲਾਈਵ ਵੀ ਪਏ, ਤੁਸੀਂ ਵੀਡੀਓ ਵੀ ਦੇਖ ਲੈਣੀਆਂ ਆ।
ਆਪਸੀ ਰੰਜਿਸ਼ ਦੇ ਕਰਕੇ ਗੁਰੂ ਸਾਹਿਬ ਨੂੰ ਮੋਹਰਾ ਬਣਾਇਆ ਜਾ ਰਿਹਾ ਆ। ਉਹ 10 ਜਾਂ 20 ਘਰ ਆ, ਜਿਨ੍ਹਾਂ ਵਿੱਚੋਂ 10 ਦੀ ਇੱਕ ਕਮੇਟੀ ਆ, 10 ਦੀ ਇੱਕ ਕਮੇਟੀ ਆ। ਸੋ ਪਿੰਡ ਵਾਲਿਆਂ ਨੂੰ ਵੀ, ਜਿਹੜੇ ਅਹੁਦੇਦਾਰ ਆਏ ਸੀ ਉਹਨਾਂ ਨੂੰ ਵੀ ਬੇਨਤੀ ਆ, ਜਿਹੜੀ ਗਾਂਹ ਕੋਈ ਕਮੇਟੀ ਬਣਾਉਣੀ ਵੀ ਆ, ਉਹਦੇ ਵਿੱਚ ਇਹਨਾਂ 10 ਜਾਂ 20 ਬੰਦਿਆਂ ਚੋਂ ਕੋਈ ਵੀ ਇੱਕ ਵੀ ਇਨਸਾਨ ਨਾ ਹੋਵੇ, ਪੂਰੇ ਪਿੰਡ ਦੀ ਸਾਂਝੀ ਕਮੇਟੀ ਬਣੇ। ਤੇ ਹੁਣ ਜੋ ਜਥੇਬੰਦੀਆਂ ਵੱਲੋਂ ਫੈਸਲਾ ਲਿਆ ਗਿਆ ਆ, ਜਿਹੜੇ ਹੁਣ ਦੇ 10 ਦਿਨ ਪਿੰਡ ਵਾਲਿਆਂ ਨੂੰ ਦਿੱਤੇ ਗਏ ਆ, ਭਾਈ ਅਮਰੀਕ ਸਿੰਘ ਅਜਨਾਲਾ ਜੀ, ਸੁਖਜੀਤ ਸਿੰਘ ਖੋਸਾ ਜੀ, ਹੋਰ ਬਹੁਤ ਸਾਰੇ ਜਥੇਬੰਦੀਆਂ ਤੋਂ ਸੱਜਣ ਪਹੁੰਚੇ ਸੀਗੇ, ਮੋਹਤਬਰ ਪੰਥ ਦੇ ਜਿਹੜੇ ਸੇਵਕ ਸਾਰੇ ਪਹੁੰਚੇ ਸੀ, ਜਿਨ੍ਹਾਂ ਵੱਲੋਂ ਫੈਸਲਾ ਲਿਆ ਗਿਆ। 10 ਦਿਨ ਇਸ ਨਗਰ ਨਿਵਾਸੀਆਂ ਨੂੰ ਦਿੱਤੇ ਗਏ ਆ ਆਪਣੀ ਕਮੇਟੀ ਚੁਣਨ ਲਈ ਤੇ ਉਹ ਅਪਰਾਧੀਆਂ ਨੂੰ ਫੜਨ ਲਈ ਪੁਲਿਸ ਪ੍ਰਸ਼ਾਸਨ ਨੂੰ। ਓਨਾ ਚਿਰ ਜਿਹੜੀ ਗੁਰੂ ਘਰ ਦੀ ਸੇਵਾ ਸੰਭਾਲ ਆ, ਉਹ ਨਿਹੰਗ ਸਿੰਘ ਜਥੇਬੰਦੀਆਂ ਕਰਨਗੀਆਂ, ਜਿਨ੍ਹਾਂ ਵਿੱਚੋਂ ਪੰਜ ਸਿੰਘ ਪੱਕੇ ਉੱਥੇ ਰਿਹਾ ਕਰਨਗੇ। ਮਹਾਰਾਜ ਪ੍ਰਕਾਸ਼ ਕਰਨਾ, ਸੁੱਖ ਆਸਣ ਕਰਨੇ, ਪਾਠ ਦੀ ਸੇਵਾ, ਉਹ ਸਾਰੀ ਉਹ ਸੇਵਾਦਾਰ ਕਰਨਗੇ। ਤੇ ਦੱਸਣਯੋਗ ਗੱਲ ਹੋਰ ਵੀ ਹੈ ਜਿਹੜੀ ਸਵੇਰੇ ਸਿੰਘਾਂ ਨੇ ਦੱਸੀ ਆ ਕਿ ਅੰਦਰ ਗੁਰੂ ਸਾਹਿਬ ਦੇ ਸਰੂਪਾਂ ਦਾ ਇਹੋ ਜਿਹਾ ਹਾਲ ਆ, ਬਿਰਧ ਹੋ ਚੁੱਕੇ ਆ, ਕਮੇਟੀਆਂ ਨੇ ਉਸ ਚੀਜ਼ ਨੂੰ ਕਦੀ ਨੋਟਿਸ ਵਿੱਚ ਲਿਆਂਦਾ ਹੀ ਨਹੀਂ, ਉਹਨਾਂ ਦੀ ਕੋਈ ਸੇਵਾ ਸੰਭਾਲ ਨਹੀਂ ਹੋ ਰਹੀ।
ਮਿੱਟੀ ਬਹੁਤ ਜੰਮੀ।
ਹਾਂਜੀ,
ਮਿੱਟੀ ਵੀ ਬਹੁਤ ਜੰਮੀ।
ਗੁਰੂ ਸਾਹਿਬ ਦੇ ਅੰਗਾਂ ਤੇ ਮਿੱਟੀ ਪਾਈ ਗਈ ਆ, ਬਹੁਤ ਧੂੜ ਜੰਮੀ ਹੋਈ ਸੀ, ਜਿਹੜੇ ਗੁਰੂ ਸਾਹਿਬ ਦੇ ਸਰੂਪ ਕਦੀ ਵਰਤੇ ਹੀ ਨਹੀਂ। ਪੋਥੀ ਸਾਹਿਬਾਨ ਦੀ ਬਹੁਤ ਵੱਡੀ beadbi ਹੋ ਰਹੀ, ਬਿਰਧ ਪਈਆਂ ਆ। ਤੇ ਗੁਰੂ ਘਰ ਦੀ ਸਿਰਫ ਬਿਲਡਿੰਗ ਬਣਨ ਦੇ ਨਾਲ ਹੀ ਗੁਰੂ ਆਪਣੇ ਫਰਜ਼ ਨਹੀਂ ਪੂਰਾ ਹੋ ਜਾਂਦਾ। ਸਭ ਤੋਂ ਉੱਤਮ ਚੀਜ਼ ਉਹਦੇ Guru granth sahib ਮਹਾਰਾਜ ਆ। ਬਿਲਡਿੰਗ ਭਾਵੇਂ ਕੱਚੀ ਹੋਵੇ, Guru granth sahib ਮਹਾਰਾਜ ਕਦੇ ਨਾ ਨਹੀਂ ਕੀਤੀ ਕਿ ਮੈਂ ਝੁੱਗੀਆਂ ਦੇ ਵਿੱਚ ਨਹੀਂ ਜਾਣਾ ਜਾਂ ਮੈਂ ਕੱਚੇ ਘਰਾਂ ਦੇ ਵਿੱਚ ਨਹੀਂ ਜਾਣਾ, ਮੈਨੂੰ ਮਹਿਲ ਚਾਹੀਦੇ ਆ। ਸੋ ਬੇਨਤੀ ਆ ਨਗਰ ਨਿਵਾਸੀਆਂ ਜੰਡਿਆਲੇ ਦੇ ਸਾਰੇ ਸੂਝਵਾਨ ਜਿਹੜੇ ਬਸ਼ਿੰਦੇ ਆ, ਮਹਾਰਾਜ ਦੇ ਪ੍ਰੇਮ ਕਰਨ ਵਾਲੇ ਆ, ਇਸ ਮੁੱਦੇ ਤੇ ਆਪ 10 ਦਿਨ ਦੇ ਵਿੱਚ ਪੁਲਿਸ ਪ੍ਰਸ਼ਾਸਨ ਤੇ ਜੋ ਦਬਾਅ ਪਾਉਣਾ, ਜਿਹੜੇ ਬੰਦਿਆਂ ਨੇ ਸਾਰਾ ਕੀਤਾ ਉਹਨਾਂ ਨੂੰ ਤੇ ਜਿਹੜੇ ਭਈਏ ਨੇ ਕੀਤਾ ਉਹਨੂੰ ਫਰਾਰ ਕੀਤਾ ਗਿਆ ਆ ਕਮੇਟੀ ਵੱਲੋਂ, ਜਿਹੜੇ ਬੰਦੇ ਉਹਨੂੰ ਛੁਡਾ ਕੇ ਲਏ ਉਹਨਾਂ ਵੱਲੋਂ, ਉਹ ਭਈਆ ਇੱਥੇ ਹੋਣਾ ਚਾਹੀਦਾ। ਤੇ ਅਗਲੀ ਕਮੇਟੀ ਜਿਹੜੀ ਚੁਣਨੀ ਆ ਉਹ ਸਾਰੀ ਸਰਬਸੰਮਤੀ ਨਾਲ, ਕਿਉਂ ਜੀ ਵਧੀਆ ਬੰਦੇ, ਗੁਰਸਿੱਖ ਬੰਦੇ, ਗੁਰੂ ਦੇ ਪਿਆਰ ਵਾਲੇ ਵਿੱਚ ਪਾ ਕੇ ਪੂਰੇ ਨਗਰ ਵਿੱਚੋਂ, ਨਾ ਕਿ ਇੱਕ ਪਾਸੇ ਚੋਂ। ਗੁਰੂ ਘਰ ਦਾ ਜੇ ਪ੍ਰਸ਼ਾਸਨ ਤੁਹਾਡੇ ਕੋਲ ਚੱਲਦਾ ਆ ਤਾਂ ਠੀਕ ਆ, ਨਹੀਂ ਤਾਂ ਨਗਰ ਲਿਖ ਕੇ ਦੇ ਦੇਵੇ ਜੀ ਸਾਡੇ ਕੋਲ ਨਹੀਂ ਚੱਲਦਾ।